ਲੋ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਟੀਲ ਦੀਆਂ ਕਹੀਆਂ ਬਾਰੇ ਹਰ ਇੱਕ ਚੀਜ਼ ਤੁਹਾਨੂੰ ਚੰਗੀ ਤਰ੍ਹਾਂ ਵਿਖਾਉਣੇ ਆਗੇ। ਸਟੀਲ ਦੀਆਂ ਕਹੀਆਂ ਦਾ ਹੁਣ ਤੱਕ ਦਾ ਸਫ਼ਰ, ਹੁਣ ਤੱਕ ਦਾ ਕੀ, ਬਸ ਮਹੀਨੇ ਕੁ ਦਾ ਹੀ।
ਚੌਂਤੀ ਸੌ।
ਇਸ ਤਰ੍ਹਾਂ ਹੁੰਦੀ ਹੈ ਪੈਕਿੰਗ ਅਤੇ ਇਹ ਹੋ ਰਹੀ ਹੈ ਪੈਕਿੰਗ। ਇਹ ਹੈ ਜੀ ਲੋਗੋ ਸਾਡਾ, ਫੇਸਬੁੱਕ, YouTube, Instagram 'ਤੇ ਵੀ ਇਹ ਲੋਗੋ ਹੈ। ਇਹ ਨੇ ਜੀ ਆਰਡਰ ਜੋ ਅਸੀਂ ਭੁਗਤਾਏ ਨੇ, ਇਹ ਪ੍ਰੋਡਕਟ ਨੇ
ਕਿੰਨੇ ਦੀ ਹੈ ਇਹ?
ਅਤੇ ਹਰ ਇੱਕ ਚੀਜ਼ ਹੈ ਜੀ ਜਿਹੜੀ ਸਾਡੀ ਦੁਕਾਨ ਦੀ ਬਣੀ ਹੋਈ ਹੈਗੀ।
ਉਦੋਂ ਬਾਅਦ ਬਾਹਰ ਕੱਢ ਦੇ।
ਕਹੀਆਂ, ਖੁਰਪੀਆਂ, ਖੁਰਪੇ ਅਤੇ ਹਰ ਪ੍ਰਕਾਰ ਦੇ ਜਿਹੜੇ ਪ੍ਰੋਡਕਟ ਨੇਗੇ ਸਾਡੇ ਕੋਲ ਅਵੇਲੇਬਲ ਨੇਗੇ। ਇਹ ਸਾਡੇ ਲੋਗੋ ਹੈ ਇੰਸਟਾਗ੍ਰਾਮ 'ਤੇ, YouTube 'ਤੇ ਅਤੇ ਫੇਸਬੁੱਕ 'ਤੇ। ਜਿਨ੍ਹਾਂ ਮੇਰੇ ਵੀਰ ਭਾਈਆਂ ਨੇ ਫੋਲੋ ਨਹੀਂ ਕੀਤਾ, ਉਹ ਕਿਰਪਾ ਕਰਕੇ ਫੋਲੋ ਜ਼ਰੂਰ ਕਰ ਲਿਓ। ਖੂੰਡੇ ਪਿੱਤਲ ਦੇ, ਸਟਿੱਕਾਂ ਪਿੱਤਲ ਦੀਆਂ ਅਤੇ ਹਰ ਤਰ੍ਹਾਂ ਦਾ ਸਮਾਨ ਮਿਸਤਰੀ ਭੋਲਾ ਖਾਨ ਬਰੇਟਾ, H D F C bank ਦੇ ਬਿਲਕੁਲ ਸਾਹਮਣੇ।
ਆ ਕੇ ਦਿੱਤੀ ਆ ਬਾਈ ਨੂੰ। ਤੁਸੀਂ ਆਪ ਵੇਖੋ ਇਹਦੀ ਕੁਆਲਿਟੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਿਹਨਤ ਕਰੀ ਹੋਈ ਹੈਗੀ ਹੈ ਕਿ ਨਹੀਂ ਹੈਗੀ। ਇਹ ਸਾਰੀ ਸ਼ੇਪ ਤੇ ਕੁਆਲਿਟੀ ਦੇਖੋ,
ਇਹ ਹੈ ਜੀ ਪਿੱਤਲ ਦਾ ਖੂੰਡਾ, ਪਿੱਤਲ ਦੀ ਪੂਰੀ ਟੌਪ ਦੀ ਵਰਕਿੰਗ ਕੀਤੀ ਹੋਈ ਹੈਗੀ। ਇਹ ਤੁਹਾਡੇ ਸਾਹਮਣੇ ਹੈਗਾ।
ਇਹ ਕੁਆਲਿਟੀ ਹੈ।
ਅਤੇ ਵੀਡੀਓ ਜਿਵੇਂ ਵੀ ਦੇਖੋਗੇ, ਉਸ ਹਿਸਾਬ ਨਾਲ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਅਤੇ ਕਮੈਂਟ ਵੀ ਕਰ ਦਿਓ।
ਧੰਨਵਾਦ ਬਾਈ ਜੀ।
ਇਸ ਤਰ੍ਹਾਂ ਕਹੀਆਂ ਜਿਹੜੀ ਹੈਗੀ ਆ ਤਿਆਰ ਹੁੰਦੀ ਹੈ। ਇਹ ਚੀਜ਼ਾਂ ਅਸੀਂ ਯਾਨੀ ਕਿ ਛੋਟੇ ਛੋਟੇ ਇੱਕ ਕਲਿੱਪ ਕੱਟ ਕੇ ਜਿਹੜੀ ਹੈਗੀ ਆ ਉਹ ਬਣਾਈ ਹੋਈ ਹੈਗੀ। ਅਤੇ ਜਿਹੜਾ ਬਰੇਟਾ ਸ਼ਹਿਰ ਹੈ, ਪੰਜਾਬ ਦਾ ਮਾਨਸੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ। ਇਹ ਬੁਢਲਾਡੇ ਅਤੇ ਜਾਖਲ ਦੇ ਪਟਿਆਲਾ ਰੋਡ, ਬਠਿੰਡਾ ਰੋਡ, ਉਹਦੇ ਸੈਂਟਰ ਦੇ ਵਿੱਚ ਇਹ ਜਿਹੜਾ ਸ਼ਹਿਰ ਆ ਉਹ ਪੈਂਦਾ ਹੈਗਾ। ਅਤੇ ਇਸ ਤਰ੍ਹਾਂ ਕਹੀਆਂ ਜਿਹੜੀਆਂ ਹੈਗੀਆਂ ਨੇ, ਸਟੀਲ ਦਾ ਪੂਰਾ ਟੋਪ ਹੈ, ਇਹਦਾ ਮਾਲ ਆ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ। ਇਹ ਦੇਖੋ ਜੀ, ਮਾਲ ਤਿਆਰ ਹੋਇਆ। ਇਸ ਤਰ੍ਹਾਂ ਸੇਤ ਬਣਾ ਕੇ, ਸੇਤ ਚੈੱਕ ਕਰਕੇ ਕਹੀਆਂ ਦੇ ਤਿਆਰ ਕੀਤੇ ਜਾਂਦੇ ਨੇ। ਚੌਰਸ ਕਹੀ, ਪੇਪਰ ਕਹੀ, ਹਰ ਪ੍ਰਕਾਰ ਦੀ ਕਹੀ ਜਿਹੜੀ ਹੈਗੀ ਹੈ ਉਹ ਮਿਸਤਰੀ ਭੋਲਾ ਖਾਨ ਬਰੇਟਾ ਤੋਂ ਜਿਹੜੀ ਹੈਗੀ ਆ ਉਹ ਤੁਹਾਨੂੰ ਤਿਆਰ ਮਿਲੂਗੀ। ਮਾਲ ਬਾਹਰ ਵੀ ਜਾਂਦਾ, ਔਨਲਾਈਨ ਡਿਲੀਵਰੀ ਤੁਹਾਨੂੰ ਜਿੱਥੇ ਵੀ ਚਾਹੀਦੀ ਹੈ, ਪੰਜਾਬ ਵਿੱਚ, ਹਰਿਆਣਾ, ਰਾਜਸਥਾਨ। ਅਤੇ ਕੁਛ ਕੁ ਦਿੱਕਤਾਂ ਕਰਕੇ ਆ ਗਈ ਸੀ ਕੁਛ ਕੁ ਪਹਿਲਾਂ ਦਿੱਕਤ, ਹੁਣ ਇਹ ਚੀਜ਼ ਦੀ ਦਿੱਕਤ ਨਹੀਂ।